ਚਲੋ, ਬਹੁਤ ਬਹੁਤ ਮੁਬਾਰਕਾਂ, ਤੁਸੀਂ ਪਿੰਡ ਦੇ ਵਿੱਚ ਆਏ ਆ, ਬੜਾ ਵਧੀਆ ਤੁਹਾਡਾ ਇੱਕ ਕੀ ਕਹਿੰਦੇ, ਪਿੰਡ ਵਾਲੇ welcome ਕੀਤਾ। ਕੀ ਕਹਿਣਾ ਚਾਹੁੰਦੇ ਇਸ ਸੰਬੰਧ ਦੇ ਵਿੱਚ?
ਬੜੀ ਖੁਸ਼ੀ ਹੋ ਰਹੀ ਹੈ ਜੀ, ਧੰਨਵਾਦ ਸਾਰਿਆਂ ਦਾ। ਤੇ ਆਪਣੇ ਦਾਦਾ ਜੀ, ਚਾਚਾ ਜੀ, ਪਾਪਾ ਜੀ, ਸਾਰੇ ਜਾਣੇ ਮਤਲਬ JCOR ਦੀ ਰੈਂਕ 'ਚ ਸੀਗੇ ਫੌਜ 'ਚ, ਤੇ ਉਹਨਾਂ ਨੂੰ ਕੁਛ ਵਧੀਆ ਕਰਕੇ ਦਿਖਾਉਣਾ ਮੈਂ ਬਚਪਨ ਦੀ ਮੇਰਾ ਇਹ ਸੁਪਨਾ ਹੈਗਾ। ਤੇ ਅੱਜ ਉਹਨਾਂ ਦੇ ਲਾਈਨ ਦੇ ਵਿੱਚ, Indian Army ਦੇ ਵਿੱਚ ਜੇ ਮੇਰਾ ਇਹ ਅਹੁਦਾ ਵਾ, ਤੇ ਮੈਨੂੰ ਬੜੀ ਜ਼ਿਆਦਾ ਇਹ ਖੁਸ਼ੀ ਹੈ ਕਿ ਸਾਰਿਆਂ ਦੀ ਸਪੋਰਟ ਹੈਗੀ ਤੇ ਅੱਜ ਮੈਂ ਇੱਥੇ ਖੜ੍ਹਾ।
ਜੇ ਕਿਤੇ ਅਸੀਂ ਗੱਲ ਕਰੀਏ, ਕਿੱਥੋਂ ਸਟੱਡੀ ਕਿੱਥੋਂ ਸ਼ੁਰੂ ਕੀਤਾ ਆ, ਤੁਹਾਡੀ ਕਾਮਯਾਬੀ ਦੇ ਪਿੱਛੇ ਕਿਹਦਾ ਜ਼ਿਆਦਾ ਹੱਥ ਸੀ?
ਜੀ, ਮੈਂ ਕਹਾਂਗਾ ਬੇਬੇ ਬਾਪੂ ਤੇ ਦਾਦੇ ਦਾ। ਸਾਰੇ ਜਾਣਿਆਂ ਨੇ ਮਿਲ ਕੇ ਪੂਰਾ ਸਪੋਰਟ ਦਿੱਤਾ ਵਾ, ਨਹੀਂ ਤਾਂ ਇਕੱਲੇ ਕੋਲ ਨਹੀਂ ਹੋ ਸਕਦਾ ਹੈਗਾ। ਠੀਕ ਆ, ਸੋ ਸਵੇਰੇ 3 ਵਜੇ ਉੱਠ ਕੇ ਪਾਪਾ ਜੀ ਨੇ ਮੈਨੂੰ ਅਲਾਰਮ ਲਾਉਣਾ, ਇਹਨਾਂ ਨੇ ਜਗਾਉਣਾ, ਤੇ 3 ਵਜੇ ਉੱਠ ਕੇ ਇਹਨਾਂ ਨੇ ਬਈ ਪੜ੍ਹਨ ਲਾ ਦੇਣਾ। ਠੀਕ ਆ, ਸੋਣਾ ਤੇ ਪਾਣੀ ਪਾ ਦੇਣਾ ਮੂੰਹ 'ਤੇ। ਇੱਦਾਂ ਇੱਦਾਂ ਦੇ ਕੰਮ ਕਰਕੇ ਮਤਲਬ ਪੜ੍ਹਾਇਆ ਵਾ, ਤੇ ਬਸ ਫਿਰ ਇੱਦਾਂ ਹੀ ਆ ਜੀ।
ਠੀਕ ਹੈ, ਤੇ ਕਿੱਥੋਂ ਸਟੱਡੀ ਚਾਲੂ ਕੀਤੀ ਤੁਸੀਂ?
ਸਟੱਡੀ ਜੀ ਆਪਣਾ ਨੌਵੀਂ ਤੱਕ ਮੈਂ ਇੱਥੇ ਪੜ੍ਹਿਆ ਹੈਗਾ APS ਉੱਚੀ ਬਸੀ। ਉਸ ਤੋਂ ਬਾਅਦ ਮੈਂ ਸੈਨਿਕ ਸਕੂਲ ਕਪੂਰਥਲੇ 4 ਸਾਲ ਲਾਏ ਆਪਣੇ, ਤੇ ਉਸ ਤੋਂ ਬਾਅਦ NDA 'ਚ ਸਿਲੈਕਸ਼ਨ ਹੋਇਆ ਸੀਗਾ। ਪੇਪਰ ਹੁੰਦਾ ਆਪਣਾ UPSC ਦਾ ਇੱਕ, ਤੇ ਇੰਟਰਵਿਊ ਕੱਢਣੀ ਪੈਂਦੀ 5 ਦਿਨਾਂ ਦੀ, ਤੇ ਉਹਨਾਂ ਨੂੰ ਕੱਢਣ ਤੋਂ ਬਾਅਦ ਤੁਹਾਡਾ ਸਿਲੈਕਸ਼ਨ ਹੁੰਦਾ ਵਾ ਨੈਸ਼ਨਲ ਡਿਫੈਂਸ ਅਕੈਡਮੀ ਪੂਨੇ 'ਚ, ਤੇ 3 ਸਾਲ ਉੱਥੋਂ ਤੁਹਾਡੀ ਡਿਗਰੀ ਹੁੰਦੀ ਹੈ, ਤੇ ਐਂਡ 'ਚ ਇੰਡੀਅਨ ਮਿਲਟਰੀ ਅਕੈਡਮੀ ਦੇਹਰਾਦੂਨ ਆਉਂਦੇ ਤੇ ਆਖਰੀ ਇੱਕ ਸਾਲ ਵਾਸਤੇ, ਤੇ ਉੱਥੇ ਤੁਸੀਂ ਕਮਿਸ਼ਨਿੰਗ ਹੋ ਜਾਂਦੀ ਤੁਹਾਡੀ, ਐਜ਼ ਇਨ ਅਹੁਦਾ ਮਿਲ ਜਾਂਦਾ, ਤਾਂ ਅਫਸਰ ਬਣ ਜਾਂਦੇ।
ਹਾਂਜੀ, ਤੇ ਜਿਹੜੇ ਬੱਚੇ ਬਾਹਰ ਜਾਂਦੇ ਆ, ਉੱਥੇ ਕੈਨੇਡਾ ਅਮਰੀਕਾ ਵੱਲ ਨੂੰ ਮੂੰਹ ਕਰਦੇ, ਕੀ ਕਹਿਣਾ ਚਾਹੁੰਦੇ ਉਸ ਬੱਚਿਆਂ ਨੂੰ? ਕੀ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦੇ ਜੀ?
ਵੀ ਮੈਂ ਤਾਂ ਇਹ ਦੇਖਦਾ ਪਿਆ ਨਾ ਕਿ ਹੁਣ punjab 'ਚ ਬਾਹਰ ਦੇ ਲੋਕ ਆ ਕੇ ਰਹਿਣ ਲੱਗ ਪਏ, ਆਪਣੇ ਜਿਹੜੇ ਬੱਚੇ ਜਿੰਨਾ ਟੈਲੈਂਟ ਹੈ ਸਾਰਾ ਬਾਹਰ ਜਾਈ ਜਾਂਦਾ ਪਿਆ ਵਾ, ਟੋਟਲ ਵੇਸਟ ਆ। ਠੀਕ ਆ, ਤੁਸੀਂ ਇੱਥੇ ਪੜ੍ਹਾਈ ਕਰੋ, ਇੱਦਾਂ ਦੀ ਗੱਲ ਨਹੀਂ ਹੈ ਕਿ ਬਾਈ ਕੁਛ ਹੁੰਦਾ ਨਹੀਂ ਹੈ, ਤੁਸੀਂ ਬਸ ਮਿਹਨਤ ਕਰਦੇ ਜਾਓ, ਫਲ ਤੁਹਾਨੂੰ ਪੱਕਾ ਮਿਲੂ।
ਪਹਿਲੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਸਮਾਂ ਆਇਆ ਹੈ, ਇਹ ਪਰਮਾਤਮਾ ਮੈਂ ਕਹਿੰਦਾ ਸਾਰੇ ਮਾਂ ਪਿਓ ਨੂੰ ਇਹ ਸਮੇਂ ਬਖਸ਼ੇ। ਬਾਕੀ ਕਰਨ ਵਾਲਾ ਵਾਹਿਗੁਰੂ ਹੀ ਹੈ ਔਰ ਉਸ ਦੇ ਪਿੱਛੇ ਇਹਨਾਂ ਬੱਚਿਆਂ ਦੀ ਮਿਹਨਤ ਹੈ। ਔਰ ਸਭ ਤੋਂ ਪਹਿਲਾਂ ਸਾਡੇ ਮਾਂ-ਬਾਪ, ਜੋ ਕਿ ਸਾਡੇ ਮਾਤਾ ਜੀ ਅੱਜ ਇਸ ਦੁਨੀਆ 'ਤੇ ਨਹੀਂ, ਪਰ ਸਭ ਤੋਂ ਪਹਿਲਾ ਯੋਗਦਾਨ ਜਿਹੜਾ ਸੀ ਉਹ ਸਾਡੇ ਮਾਂ-ਬਾਪ ਦਾ ਰਿਹਾ, ਜੋ ਕਿ ਇਹਦੇ ਦਾਦਾ ਦਾਦੀ। ਉਸ ਤੋਂ ਬਾਅਦ ਇਹਨਾਂ ਦੇ ਮਾਤਾ ਜੀ, ਜੋ ਕਿ ਜਿਨ੍ਹਾਂ ਨੇ ਇੱਕ ਅਣਥੱਕ ਮਿਹਨਤ ਕੀਤੀ, ਇਹਨਾਂ ਨੂੰ ਪੜ੍ਹਾਉਣ ਵਿੱਚ ਵੀ ਇੱਕ ਮਿੰਟ ਵੀ ਕਦੀ ਸਮੇਂ ਜਿਹੜਾ ਸੀ ਵਿਅਰਥ ਨਹੀਂ ਜਾਣ ਦਿੱਤਾ ਇਹਨਾਂ ਦੀ ਪੜ੍ਹਾਈ ਪਿੱਛੇ।
ਤੇ ਚਲੋ ਜੇ ਇਹਨਾਂ ਦੀ ਮਿਹਨਤ ਸੀ, ਇਹਨਾਂ ਦਾ ਸਹਿਯੋਗ ਸੀ, ਇਕੱਲਾ ਬੰਦਾ ਕੁਛ ਵੀ ਨਹੀਂ ਕਰ ਸਕਦਾ। ਇਹਨਾਂ ਦੀ ਸਹਿਯੋਗ ਨਾਲ ਹੀ ਜੇ ਅੱਜ ਬੱਚੇ ਨੇ ਕੀਤਾ ਹੈ, ਬਾਕੀ ਬੱਚੇ ਦੀ ਆਪਣੀ ਮਿਹਨਤ ਸੀ। ਔਰ ਮੈਂ ਕਹਿੰਦਾ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਐਸੇ ਬੱਚੇ ਦੇ ਮਾਤਾ ਪਿਤਾ ਹਾਂ ਔਰ ਇਹ ਜਿਹੜਾ ਸੁਭਾਗ ਦਾ ਸਮਾਂ ਹੈ, ਇਹ ਵਾਹਿਗੁਰੂ ਸਾਰਿਆਂ ਨੂੰ ਦੇਵੇ। ਔਰ ਬਾਕੀ ਮੈਂ ਸਾਰੇ ਮਾਂ ਬਾਪ ਨੂੰ ਵੀ ਇਹੀ ਕਹਿਣਾ ਚਾਹੁੰਦਾ ਵੀ ਜਿੰਨਾ ਹੋ ਸਕੇ ਬੱਚੇ ਨੂੰ ਅਸੀਂ ਘਰ ਰੱਖਦੇ ਹਾਂ, ਉਹਦੇ ਨਾਲੋਂ ਅੱਛਾ ਜੇ ਬੱਚੇ ਨੂੰ ਅਸੀਂ ਹੋਸਟਲ ਪਾਈਏ। ਥੋੜ੍ਹਾ ਅਸੀਂ ਤੰਗ ਹੁੰਦੇ ਹਾਂ ਅੱਜ ਦੇ ਮਾਹੌਲ ਦੇ ਵਿੱਚ ਕਿ ਸਾਨੂੰ ਇਹ ਲੱਗਦਾ ਵੀ ਬੱਚਾ ਤੰਗ ਹੋ ਰਿਹਾ, ਪਰ ਨਹੀਂ, ਉਹ ਅੱਜ ਦੀ ਫਿਊਚਰ ਵਾਸਤੇ, ਬੱਚਿਆਂ ਵਾਸਤੇ ਬਹੁਤ ਹੀ ਸਹੀ ਹੈ। ਜੇ ਹੋਸਟਲ ਮਿਲਦਾ ਹੈ ਕਿਤੇ ਅੱਛੀ ਜਗ੍ਹਾ 'ਤੇ, ਜਿਵੇਂ ਸੈਨਿਕ ਸਕੂਲ, ਮਿਲਟਰੀ ਸਕੂਲ, ਤੇ ਉੱਥੇ ਬੱਚਿਆਂ ਨੂੰ ਭੇਜ ਕੇ ਉਹਨਾਂ ਦੀ ਅੱਛੀ ਸਟੱਡੀ ਕਰਾਈ ਜਾ ਸਕਦੀ।
ਹਾਂ, ਤੇ ਕਿੰਨੇ ਬੱਚੇ ਹੈਗੇ ਤੁਹਾਡੇ ਜੀ?
ਸਾਡੇ ਜੀ ਇਹ ਵੱਡਾ ਲੜਕਾ ਹੈ, ਉਸ ਤੋਂ ਬਾਅਦ ਹਾਂਜੀ ਅਰਸ਼ਦੀਪ ਸਿੰਘ, ਔਰ ਅੱਜ ਜਿਹਨੂੰ ਆਪਾਂ lieutenant ਅਰਸ਼ਦੀਪ ਸਿੰਘ ਕਹਿ ਰਹੇ ਹਾਂ।
ਅਰਸ਼ਦੀਪ ਸਿੰਘ।
ਉਸ ਤੋਂ ਬਾਅਦ ਇਹ ਬੇਟੀ ਹੈ।
ਮੈਂਸ਼ਨ ਕਰਨ ਦਾ।
ਹਾਂਜੀ, ਰਹਿਤਪ੍ਰੀਤ ਕੌਰ।
ਹਾਂਜੀ।
ਔਰ ਇਹ ਸਾਡਾ ਛੋਟਾ ਲੜਕਾ ਹੈ ਜੀ, ਮਨਪ੍ਰੀਤ ਸਿੰਘ, ਜੋ ਕਿ ਵਾਹਿਗੁਰੂ ਦੀ ਇੱਥੇ ਵੀ ਬੜੀ ਕਿਰਪਾ ਹੈ, ਅੰਮ੍ਰਿਤਧਾਰੀ ਸਿੰਘ ਹੈ।
ਹਾਂਜੀ।
ਔਰ ਇਹਦੇ ਤੋਂ ਵੀ ਵੱਡਾ ਅਫਸਰ ਬਣੇਗਾ ਜੀ।
ਹਾਂਜੀ, ਇਹ ਵੀ ਵੱਡਾ ਅਫਸਰ ਬਣ ਕੇ ਆਏਗਾ। ਜੈਕਾਰਾ ਲਾਉਣਾ ਚਾਹੀਦਾ ਕਿ ਤੁਹਾਨੂੰ ਪਿੰਡ ਵੱਲ।
ਸਾਨੂੰ ਇਹਦੇ 'ਤੇ ਬਹੁਤ ਮਾਣ ਹੈ। ਅਸੀਂ ਸਾਰਿਆਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਇਹਦੇ ਤੋਂ ਵੀ ਵੱਡਾ ਅਫਸਰ ਬਣੇ। ਬਾਕੀ ਇਹ ਹੁਣ ਮੌਕੇ ਦਾ ਲਵਲੀ ਯੂਨੀਵਰਸਿਟੀ ਦੇ ਵਿੱਚ ਬੀਟੈਕ ਕੰਪਿਊਟਰ ਸਾਇੰਸ ਨਾਲ ਕਰ ਰਿਹਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।